ਮੈਰਿਡ ਫਿਰ ਲਵ ਮੈਰਿਜ ਜਾਂ ਅਰੇਂਜ ਮੈਰਿਜ?
ਕਾਨੂੰਨ ਉਦੋਂ ਉਹਨਾਂ ਟਾਈਮਾਂ 'ਚ ਲਵ ਮੈਰਿਜ, ਜਦੋਂ ਕੁੜੀ ਵੱਲ ਤੁਸੀਂ ਦੇਖ ਲਿਆ, ਮੀਂਹ ਵਰਦਾ ਸੀ ਸਿਰ 'ਚ, ਤੁਸੀਂ ਲਵ ਕਿਹੜੇ ਦੀਆਂ ਗੱਲਾਂ ਕਰਦੇ ਹੋ?
ਗੱਲਾਂ ਤੋਂ ਸ਼ੱਕ ਮੈਨੂੰ ਪੈ ਗਿਆ, ਤੇਰੇ ਦਿਲ ਵਿੱਚ ਮੋਹ ਨਾ ਰਹਿ ਗਿਆ। ਜਾਂ ਜਿੱਥੇ ਮਰਜ਼ੀ ਲਾ ਲੈਣੀ ਜੇ ਤੇਥੋਂ ਨਹੀਂ ਨਿਭਦੀ, ਤੂੰ ਬਹਿ ਕੇ ਗੱਲ ਮੁਕਾ ਲੈਣੀ ਜੇ ਤੇਥੋਂ ਨਹੀਂ ਨਿਭਦੀ। ਹਾਏ।
ਕੱਲ੍ਹ ਦੇ ਬੱਚਿਆਂ ਵਿੱਚ ਰੁਝਾਨ ਜ਼ਿਆਦਾ ਵੀ ਉਹ ਬਾਹਰ ਵਿਦੇਸ਼ਾਂ ਵੱਲ ਭੱਜ ਰਹੇ ਨੇ, ਪਰ ਤੁਸੀਂ ਇੱਥੇ ਕੰਮ ਕਰਨ ਦਾ ਕਿੱਦਾਂ ਸੋਚਿਆ?
ਯਾਰ, ਮਿਹਨਤ ਕਰਨੇ ਵਾਲੇ ਬੰਦੇ ਹਾਂ ਅਸੀਂ ਤਾਂ। ਆਪਾਂ ਮਿਹਨਤ ਕਰਨੀ, ਆਪਣੇ ਦੇਸ਼ 'ਚ ਰਹਿ ਕੇ ਮਿਹਨਤ ਕਰਨੀ। ਆਪਾਂ ਬਾਹਰ ਕਿਉਂ ਜਾਈਏ ਮਿਹਨਤ ਕਰਨ? ਕਿਉਂ ਜਾਈਏ ਇੰਨਾ ਪੈਸਾ ਲਾ ਕੇ? ਉਹੀ ਪੈਸਾ ਅਸੀਂ ਆਪਦੇ ਬਿਜ਼ਨਸ 'ਚ ਲਾਈਏ, ਉਹ ਆਪਣੇ ਬਿਜ਼ਨਸ ਨੂੰ ਸਕਸੈਸਫੁਲ ਬਣਾਵਾਂਗੇ।
ਉਹ ਵਾਲ ਖਿਲਾਰੇ ਹੋਏ ਨੇ, ਤੁਹਾਡੀ ਯਾਦਾਸ਼ਤ ਸਗੋਂ ਰਹਿਣੀ ਚਾਹੀਦੀ ਹੈ, ਤੁਸੀਂ ਖਿਲਾਰ ਕੇ ਕੱਢੀ ਜਾਂਦੇ ਹੋ ਮਹਾਰਾਜ। ਇੱਕ ਮੇਰਾ ਦੋਸਤ ਸੀ, ਉਹਨੇ ਗੱਲ ਸੁਣਾਈ ਸੀ, ਕਹਿੰਦਾ ਕੀ ਹੋਇਆ ਤੂੰ ਦਿਨੋਂ ਦਿਨ ਕਾਲਾ ਹੀ ਹੋਈ ਜਾਂਦਾ? ਤੇ ਉਹ ਕਹਿੰਦਾ ਬਾਈ ਰੰਗ ਰੂਪ ਤੇ ਰੱਬ ਦੀ ਦੇਣ ਆ। ਕਹਿੰਦਾ ਰੰਗ ਰੂਪ ਤੇ ਚੱਲ ਰੱਬ ਦੀ ਦੇਣ, ਨਹਾਉਣਾ ਤਾਂ ਬੰਦੇ ਨੇ ਆਪ ਹੀ ਹੁੰਦਾ।
ਤੇ ਮੈਂ ਤੇ ਐਕਚੁਅਲੀ ਵਿਆਹ ਹੀ ਨਹੀਂ ਸੀ ਕਰਾਉਣਾ ਚਾਹੁੰਦਾ।
ਅੱਛਾ।
ਕਿਉਂਕਿ ਮੈਂ ਇੱਧਰਲੀ ਲਾਈਨ 'ਚ ਆਉਣਾ ਚਾਹੁੰਦਾ ਸੀ। ਉਹ ਮੇਰੀ ਗੱਲ ਹੀ ਨਹੀਂ ਸੁਣੀ ਕਿਸੇ ਨੇ। ਉਹ ਕਹਿੰਦੇ ਧੱਕੇ ਨਾਲ ਜਿਵੇਂ ਨੂੜ ਦੇਈਦਾ ਨਾ, ਮੈਂ ਚੱਲ ਤੂੰ ਚੱਲ ਆ ਜਾ ਪੰਜਾਲੀ ਦੇ ਵਿੱਚ, ਐ ਕਰ।
ਉਹ ਹੰਝੂ ਰਹਿ ਗਏ, ਰੁੱਸ ਗਏ ਹਾਸੇ, ਅਸੀਂ ਜਾਈਏ ਕਿਹੜੇ ਪਾਸੇ, ਕਿਹੜੇ ਪਾਸੇ। ਓ ਯਾਦ ਰਵੇ ਆਬਾਦ ਰਵੇ, ਸਾਨੂੰ ਜਾਣੇ ਨਾ ਆ ਜਾਣੇ। ਉਹ ਜਿਹਦਾ ਦਿਲ ਟੁੱਟ ਜਾਏ, ਜਿਹਦੀ ਗੱਲ ਮੁੱਕ ਜਾਏ, ਜਿਹਨੂੰ ਚੋਟ ਲੱਗੇ ਉਹ ਜਾਣੇ। ਉਹ ਜਿਹਦਾ ਦਿਲ ਟੁੱਟ ਜਾਏ, ਜਿਹਦੀ ਗੱਲ ਮੁੱਕ ਜਾਏ, ਜਿਹਨੂੰ ਚੋਟ ਲੱਗੇ ਉਹ ਜਾਣੇ।
ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਪੰਜਾਬੀ ਡਾਕ ਦੇ ਸਪੈਸ਼ਲ Out Route Gedi show ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸੋ ਅੱਜ ਨਾ ਧੁੱਪ ਨਿਕਲੀ ਸੀ, ਮੈਂ ਸੋਚਿਆ ਕਿਉਂ ਨਾ ਜਾ ਕੇ ਸਟੂਡੈਂਟਸ ਦੇ ਨਾਲ ਗੱਲਾਂ ਬਾਤਾਂ ਕਰੀਏ ਵੀ ਉਹ ਆਪਦੇ ਪੀਜੀ ਰੂਮਸ ਘਰਾਂ ਤੋਂ ਬਾਹਰ ਨਿਕਲੇ ਹੋਣਗੇ, ਬਜ਼ੁਰਗਾਂ ਦੇ ਨਾਲ ਗੱਲਬਾਤ ਕਰੀਏ। ਆਓ ਚੱਲਦੇ ਹਾਂ Out Route Gedi ਦੇ ਵਿੱਚ। ਅੱਛਾ, ਕਿਤੇ ਨਾ ਕਿਤੇ ਜਦੋਂ ਗੱਲ ਪੰਜਾਬ ਦੀ ਆਉਂਦੀ ਹੈ ਤਾਂ ਲੋਕ ਨਾ ਆਇਲਸ ਦਾ ਬੜਾ ਰੁਝਾਨ ਚੱਲਦਾ ਪਿਆ ਆਪਣੇ ਪੰਜਾਬ ਦੇ ਵਿੱਚ ਵੀ, ਬੱਚੇ ਆਇਲਸ ਵੱਲ ਬਹੁਤ ਜ਼ਿਆਦਾ ਰੁਖ ਕਰ ਰਹੇ ਨੇ। ਤੇ ਮੈਂ ਇੱਧਰ ਗੇੜੀ ਲਾ ਰਿਹਾ ਸੀ ਆਪਣੇ ਤੁਹਾਡੇ ਫੇਵਰੇਟ ਸ਼ੋਅ Out Route Gedi ਦੇ ਵਿੱਚ, ਤੇ ਦੇਖਿਆ ਕੁਝ ਨੌਜਵਾਨ ਮੁੰਡੇ ਨਾ ਆਪਣਾ ਕੰਮ ਛੇੜ ਰਹੇ ਨੇ। ਸੋ ਆਓ ਆਪਾਂ ਪਹਿਲਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਇਹ ਕੰਮ ਕੀ ਕਰਦੇ ਨੇ ਅਸਲ ਦੇ ਵਿੱਚ। ਸੋ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ, ਠੀਕ ਹੋ ਜੀ ਸਾਰੇ?
ਵਧੀਆ ਵਧੀਆ।
ਵਧੀਆ ਥੋੜੀ ਆਵਾਜ਼ ਉੱਚੀ ਰੱਖੋ ਯਾਰ।
ਵਧੀਆ ਵਧੀਆ ਸਾਰੇ ਬਾਈ।
ਵਧੀਆ ਜੀ ਵਧੀਆ। ਮਾਈਕ ਕੰਮ ਨਹੀਂ ਕਰਦਾ ਤੁਹਾਡਾ?
ਤੁਹਾਡਾ ਮਾਈਕ ਕੰਮ ਨਹੀਂ ਕਰਦਾ, ਅਸੀਂ ਕੀ ਕਰੀਏ ਇਹਦੇ 'ਚ?
ਅੱਛਾ, ਤੇ
ਸਾਡੀਆਂ ਆਵਾਜ਼ਾਂ ਤਾਂ ਬਹੁਤ ਨਿਕਲ ਰਹੀਆਂ ਨੇ, ਪਰ ਤੁਹਾਡਾ ਮਾਈਕ ਕੰਮ ਨਹੀਂ ਕਰ ਰਿਹਾ।
ਅੱਛਾ, ਲਾਊਡ ਸਪੀਕਰ ਲਾਇਆ ਹੋਇਆ ਤੁਸੀਂ ਹੈਂ?
ਹਾਂਜੀ।
ਤੇ ਜਿੱਦਾਂ ਮੈਂ ਦੇਖ ਰਿਹਾ ਪਿੱਛੇ ਤੁਸੀਂ ਆਪ ਮਿਹਨਤ ਕਰ ਰਹੇ ਹੋ, ਕੰਮ ਕੀ ਕਰ ਰਹੇ ਹੋ ਸਟਾਰਟ? ਪਹਿਲਾਂ ਤਾਂ ਮੈਨੂੰ ਇਹਦੇ ਬਾਰੇ ਦੱਸੋ।
ਇਹ ਅਸੀਂ ਕੈਫੇ ਦਾ ਕੰਮ ਸ਼ੁਰੂ ਕਰ ਰਹੇ ਹਾਂ, ਫਾਸਟ ਫੂਡ ਦਾ।
ਅੱਛਾ, ਅੱਜ ਕੱਲ੍ਹ ਦੇ ਬੱਚਿਆਂ ਵਿੱਚ ਰੁਝਾਨ ਜ਼ਿਆਦਾ ਵੀ ਉਹ ਬਾਹਰ ਵਿਦੇਸ਼ਾਂ ਵੱਲ ਭੱਜ ਰਹੇ ਨੇ, ਪਰ ਤੁਸੀਂ ਇੱਥੇ ਕੰਮ ਕਰਨ ਦਾ ਕਿੱਦਾਂ ਸੋਚਿਆ?
ਜੀ। ਯਾਰ, ਮਿਹਨਤ ਕਰਨੇ ਵਾਲੇ ਬੰਦੇ ਹਾਂ ਅਸੀਂ ਤਾਂ। ਆਪਾਂ ਮਿਹਨਤ ਕਰਨੀ, ਆਪਣੇ ਦੇਸ਼ 'ਚ ਰਹਿ ਕੇ ਮਿਹਨਤ ਕਰਨੀ। ਆਪਾਂ ਬਾਹਰ ਕਿਉਂ ਜਾਈਏ ਮਿਹਨਤ ਕਰਨ?
ਅੱਛਾ,
ਕਿਉਂ ਜਾਈਏ ਇੰਨਾ ਪੈਸਾ ਲਾ ਕੇ? ਉਹੀ ਪੈਸਾ ਅਸੀਂ ਆਪਦੇ ਬਿਜ਼ਨਸ 'ਚ ਲਾਈਏ, ਉਹ ਆਪਣੇ ਬਿਜ਼ਨਸ ਨੂੰ ਸਕਸੈਸਫੁਲ ਬਣਾਵਾਂਗੇ। ਉਰੇ ਲਾਵਾਂਗੇ ਨਾ ਪੈਸਾ ਆਪਣਾ, ਵੀ ਥੋੜ੍ਹਾ ਕੰਮ ਸਿੱਖ ਕੇ ਕਿਸੇ ਦੇ ਕੋਲੋਂ ਵੀ ਆਪਾਂ ਸਿੱਖ ਲਿਆ, ਉੱਥੋਂ ਐਕਸਪੀਰੀਅੰਸ ਲੈ ਲਿਆ, ਹੁਣ ਅਸੀਂ ਆਪਦਾ ਕੰਮ ਕਰਨ ਲੱਗੇ ਹਾਂ। ਉਹ ਚੀਜ਼ ਵਧੀਆ ਹੁੰਦੀ ਹੈ ਵੀ ਇਹ ਤੁਸੀਂ ਪੈਸਾ ਲਾ ਕੇ ਤੁਸੀਂ ਬਾਹਰ ਦੇ ਦੇਸ਼ ਜਾਓ, ਉਹੀ ਕੰਮ ਤੁਸੀਂ ਉੱਥੇ ਜਾ ਕੇ ਕਰੋ। ਇਸ ਤੋਂ ਜ਼ਿਆਦਾ ਬੈਨੀਫਿਟ ਇਹ ਹੋਊਗਾ ਵੀ ਤੁਸੀਂ ਉਹ ਕੰਮ ਆਪਣਾ ਇਸ ਦੇ ਵਿੱਚ ਕਰ ਲਓ, ਆਪਣੇ ਦੇਸ਼ ਦੇ ਵਿੱਚ ਕਰ ਲਓ, ਉਹ ਜ਼ਿਆਦਾ ਬੈਨੀਫਿਟ ਹੋਊਗਾ।
ਤੁਸੀਂ ਇਸ ਚੀਜ਼ਾਂ ਨੂੰ ਕਿੱਦਾਂ ਵੇਖਦੇ ਹੋ?
ਹੁਣ 20-22 ਲੱਖ ਰੁਪਏ ਲਾ ਕੇ ਹੁਣ ਤਾਂ GST ਵੀ ਵੱਧ ਗਈ ਕੈਨੇਡਾ ਦੀ, ਮੈਂ ਸੁਣਿਆ ਵੀ 26-26 ਲੱਖ ਤੇ ਆ ਗਿਆ ਕੰਮ, ਤੇ 26 ਲੱਖ ਚ ਉਰੇ ਜਿਹੜਾ ਮਰਜ਼ੀ ਕੰਮ ਕਰ ਲੇ ਬੰਦਾ।
ਅੱਛਾ, ਬਾਲ ਖਿਲਾਰੇ ਹੋਏ ਨੇ, ਮੈਨੂੰ ਲੱਗਦਾ ਨਹਾਤੇ ਨਹੀਂ 3-4 ਦਿਨਾਂ ਤੋਂ।
ਨਾ, ਨਹਾਉਂਦੇ ਤਾਂ ਹੈ ਨਹੀਂ ਮਹੀਨਾ। ਇਹ ਤਾਂ ਸਹੁੰ ਖਾਧੀ ਹੋਈ ਟਿੱਲੇ ਵਾਲੇ ਬਾਬੇ ਦੀ, ਇਹ ਨਹੀਂ ਨਹਾਉਂਦੇ।
ਅੱਛਾ, ਸਟੱਡੀ ਕਿੰਨੀ ਕੀਤੀ ਹੋਈ ਹੈ ਤੁਸੀਂ?
ਸਟੱਡੀ ਮੈਂ ਪੋਸਟ ਗ੍ਰੈਜੂਏਟ ਹਾਂ।
ਅੱਛਾ, ਪੋਸਟ ਗ੍ਰੈਜੂਏਟ ਕਰਕੇ ਲੋਕ ਜ਼ਿਆਦਾ ਜਾਂ ਤੇ ਬਾਹਰ ਵੱਲ ਭੱਜਦੇ ਨੇ, ਪੇਪਰਾਂ ਦੀਆਂ ਤਿਆਰੀਆਂ ਕਰਦੇ ਨੇ, ਪਰ ਤੁਸੀਂ ਬਿਜ਼ਨਸ ਵੱਲ ਆਏ ਤੇ ਆਪ ਖੁਦ ਕੰਮ ਕਰ ਰਹੇ ਹੋ।
ਉਹ ਕਾਲਜ ਲਾਈਫ ਤਾਂ ਇੰਜੋਏ ਕੀਤਾ ਹੈ, ਉਹ ਤਾਂ ਕੁਛ ਐਵੇਂ ਨਹੀਂ ਹੈਗਾ ਵੀ ਪੜ੍ਹਾਈ ਕੀਤੀ ਆ ਵੀ ਜੋਬ ਲਈ ਕੀਤੀ ਆ ਜਾਂ ਉਹ ਤਾਂ ਹੁਣ ਕੰਮ ਦਾ ਐਕਸਪੀਰੀਅੰਸ ਤਾਂ ਅਲੱਗ ਹੁੰਦਾ, ਜੋਬ ਦਾ ਅਲੱਗ ਹੁੰਦਾ ਇੱਕ।
ਅੱਛਾ, ਇੱਕ ਗੱਲ ਹੋਰ ਹੁੰਦੀ ਹੈ ਨਾ, ਸੁਸਾਇਟੀ ਟ੍ਰਿਗਰ ਕਰਦੀ ਹੁੰਦੀ ਹੈ ਵੀ ਇਹ ਪੋਸਟ ਗ੍ਰੈਜੂਏਟ ਮੁੰਡਾ ਤੇ ਆਹ ਕੰਮ ਕਰਨ ਦਾ ਨੂੰ
ਤੇ ਸੁਸਾਇਟੀ ਤਾਂ
ਕੀ ਹੈ ਇਹ?
MBA ਵਾਲਾ ਦੇਖ ਲਓ ਜਿਹੜਾ, ਹਾਂ, ਉਹਨਾਂ ਨੇ ਵੀ ਤਾਂ ਆਪਣਾ ਬਿਜ਼ਨਸ ਕਰ ਰੱਖੀ ਹੈ ਹੁਣ।
ਹਾਂਜੀ, MBA ਚਾਏ ਵਾਲਾ
ਹਾਂਜੀ ਹਾਂਜੀ ਹਾਂ, ਚਾਏ ਵਾਲਾ। ਉਹ ਦੇਖ ਲਓ ਹੁਣ, ਉਹ ਦੁਨੀਆ ਉਹਨੂੰ ਵੀ ਕਵੇ ਫਿਰ, ਹਾਂ ਤੈਨੇ MBA ਕਰ ਰੱਖੀ ਹੈ, ਹੁਣ ਤੂੰ ਚਾਏ ਵੇਚ ਰਿਹਾ। ਉਹ ਵੀ ਤਰੱਕੀ ਕਰ ਰਿਹਾ ਬੰਦਾ।
ਵੀ ਲੋਕਾਂ ਵੱਲ ਨਹੀਂ ਦੇਖਣਾ, ਆਪਾਂ ਨੇ ਆਪਣਾ ਕੰਮ ਕਰ।
ਹਾਂਜੀ ਹਾਂਜੀ ਹਾਂ, ਆਪ ਦਾ ਕਰੋ, ਹਾਂਜੀ, ਆਪ ਦੀ ਮਨ ਦੀ ਕਰੋ ਨਾ, ਜੋ ਤੁਹਾਡੇ ਦਿਲ 'ਚ ਆ ਗਿਆ ਉਹ ਕਰੋ ਤੁਸੀਂ।
ਤੁਸੀਂ ਤਿੰਨੇ ਯਾਰ ਦੋਸਤ ਹੋ?
ਹਾਂਜੀ ਹਾਂਜੀ, ਬਿਲਕੁਲ।
ਕਿੰਨੇ ਕੁ ਸਾਲ ਪੁਰਾਣੀ ਯਾਰੀ ਹੈ ਜੀ?
ਸਾਨੂੰ 5-6 ਸਾਲ ਹੋ ਗਏ ਸਾਨੂੰ।
ਅੱਛਾ, ਫਿਰ ਦਿਲ ਮਿਲ ਗਿਆ ਸੀਗਾ ਜੀ?
ਹਾਂਜੀ ਹਾਂ। ਹਾਂਜੀ ਹਾਂਜੀ, ਬਿਲਕੁਲ, ਤਾਂ ਹੀ ਕਰ ਰਿਹਾ।
ਲੜਾਈਆਂ ਚੜਾਈਆਂ ਵੀ ਹੁੰਦੀਆਂ ਨੇ ਕਿਤੇ ਨਾ ਕਿਤੇ, ਫਿਰ ਜਿੱਦਾਂ
ਬਹੁਤ ਹੋਈਆਂ, ਬਹੁਤ ਹੋਈਆਂ ਲੜਾਈਆਂ ਤਾਂ।
ਫਿਰ ਬਿਜ਼ਨਸ ਕਰਨ ਦੀ ਫਿਰ ਕਿੱਦਾਂ ਸੋਚੀ ਲੜਾਈ? ਮੁੰਡਿਆਂ ਦੀ ਯਾਰੀ ਕਿ ਇਹ ਮੈਟਰ ਨਹੀਂ ਕਰਦਾ ਵੀ ਲੜਾਈ?
ਇਹ ਕੋਈ ਮੈਟਰ ਨਹੀਂ ਕਰਦਾ ਸਾਡੇ ਵਾਸਤੇ।
ਲੜਾਈ ਨਹੀਂ ਮੈਟਰ ਕਰਦੀ ਸਾਡੇ 'ਚ। ਸਾਡੀ ਇੱਕ ਦਿਨ ਦੀ ਲੜਾਈ ਹੈ, ਦੂਸਰੇ ਦਿਨ ਵੀ ਕਹਿੰਦੇ ਨਹੀਂ ਵੀ ਰਾਤ ਗਈ ਤੇ ਬਾਤ ਗਈ, ਦੂਜੇ ਦਿਨ ਫਿਰ ਇਕੱਠੇ ਹੋ ਜਾਂਦੇ ਹਾਂ ਅਸੀਂ।
ਅੱਛਾ, ਜਿੱਦਾਂ ਹੁਣ ਇੱਕ ਪਿੱਛੇ ਹੀ ਵੀਡੀਓ ਵਾਇਰਲ ਹੋਈ ਸੀ ਵੀ ਮੁੰਡੇ ਨੂੰ ਜੇ ਕਿਤੇ ਕੋਈ ਮੁੰਡਾ ਫੋਨ ਲਾਉਂਦਾ ਵੀ ਬਾਈ ਆਪਣੀ ਲੜਾਈ ਪੈ ਗਈ ਆ, ਤੇ ਮੁੰਡੇ ਨੂੰ ਇਹ ਗੱਲ ਦਾ ਪਤਾ ਹੁੰਦਾ ਵੀ ਜੇ ਮੈਂ ਉੱਥੇ ਗਿਆ ਤੇ ਮੇਰੇ ਕੁੱਟ ਪੈਣੀ ਹੀ ਪੈਣੀ ਆ, ਪਰ ਜਾਣਾ ਹੈ।
ਹਾਂ, ਤਾਂ ਜਾਣਾ ਹੈ। ਹਾਂ, ਜਾਣਾ ਹੈ, ਚਾਹੇ ਪਤਾ ਉਹ ਤਾਂ ਪਤਾ ਹੁੰਦਾ ਵੀ ਗਾੜੀ ਚ ਅੱਗੇ ਵੀ ਕੁੱਟ ਤਾਂ ਪੈਣੀ ਹੈ, ਵੀ ਜੇ ਉਹਦੇ ਪੈਰ ਤਾਂ ਮੇਰੇ ਵੀ ਪਊਗੀ, ਪਰ ਜਾਣਾ ਹੈ। ਵੀ ਅਸੀਂ ਜਾਂਦੇ ਹਾਂ,
ਅਸੀਂ ਵੀ ਮੁੰਡਿਆਂ ਨੂੰ ਐਂ ਹੀ ਹੁੰਦਾ ਵੀ ਕੁੱਟ ਪੈ ਗਈ ਕਿੱਡੀ ਗੱਲ ਆ ਯਾਰ।
ਵੀ ਜਾਂਦੇ ਹਾਂ, ਹਾਂ, ਜਾਂਦੇ ਹਾਂ।
ਅੱਛਾ, ਤੇ ਤੁਹਾਡੇ ਵਿੱਚੋਂ ਤਿੰਨਾਂ ਦੇ ਵਿੱਚੋਂ ਜੇ ਪੁੱਛਿਆ ਜਾਏ ਸ਼ਰਾਰਤੀ ਕੌਣ ਆ ਸਭ ਤੋਂ ਜ਼ਿਆਦਾ?
ਸਭ ਤੋਂ ਜ਼ਿਆਦਾ ਸ਼ਰਾਰਤੀ ਤਾਂ ਮੈਂ ਹੀ ਹਾਂ।
ਵੱਡਾ ਕੌਣ ਤੁਹਾਡੇ ਵਿੱਚੋਂ?
ਆ ਵੱਡੇ ਭਾਈ ਆ ਖੜੇ ਸਾਡੇ।
ਵੱਡੇ ਭਾਈ। ਅੱਛਾ, ਮੈਰਿਡ ਹੋ ਅਨਮੈਰਿਡ?
ਮੈਂ ਵੀਰੇ ਮੈਰਿਡ ਆ।
ਮੈਰਿਡ ਹੋ? ਲਓ ਵੀ ਆ ਬੰਦੇ ਨੇ ਜਦੋਂ ਬੋਲਿਆ ਨਾ ਉਦੋਂ ਹੀ ਪਤਾ ਲੱਗ ਗਿਆ ਸੀਗਾ ਮੂੰਹ ਦੇ ਉੱਤੋਂ ਹੀ। ਤੇ ਮੈਰਿਡ ਲਾਈਫ ਦੇ ਬਾਅਦ ਫਿਰ ਕਿੰਨਾ ਕੁ ਚੇਂਜ ਆ ਜਾਂਦਾ ਬੰਦੇ 'ਚ?
ਕੋਈ ਚੇਂਜ ਨਹੀਂ ਆਉਂਦਾ ਮੇਰੇ ਵਾਸਤੇ ਤਾਂ, ਕੋਈ ਚੇਂਜ ਨਹੀਂ ਆਇਆ ਹਾਲੇ ਤੱਕ। ਆਪਾਂ ਤਾਂ ਜਿਵੇਂ ਕੁਆਰੇ ਹਾਂ, ਜਿਵੇਂ ਮੈਰਿਡ ਆ, ਉਵੇਂ ਹੀ ਆ ਆਪਣਾ ਤਾਂ ਹਾਲੇ ਤੱਕ ਤਾਂ।
ਫਿਰ ਆਪਣੇ ਯਾਰਾਂ ਦੋਸਤਾਂ ਨੂੰ ਕੀ ਸਲਾਹ ਦੋਵੋਗੇ ਤੁਸੀਂ?
ਪੂਰਾ ਟਾਈਮ ਦਿੰਦੇ ਆ ਯਾਰਾਂ ਦੋਸਤਾਂ ਨੂੰ ਵੀ, ਘਰ ਵਾਲਿਆਂ ਨੂੰ ਵੀ, ਸਾਰਿਆਂ ਨੂੰ ਪੂਰਾ ਟਾਈਮ ਦਿੰਦੇ ਆ ਆਪਾਂ।
ਨਹੀਂ,
ਉਹ ਤਾਂ ਬੰਦੇ ਦੇ ਆਪ ਤੇ ਡਿਪੈਂਡ ਹੁੰਦਾ ਯਾਰ।
ਵਿਆਹ ਦੇ ਬਾਰੇ ਕੀ ਸਲਾਹ ਦੋਵੋਗੇ?
ਵਿਆਹ ਦੇ ਬਾਰੇ ਮੈਂ ਤਾਂ ਕਹਿੰਦਾ ਕਰਾਓ ਯਾਰ।
ਇਹਨਾਂ ਨੂੰ ਪਤਾ ਲੱਗੇ ਵੀ ਹੁੰਦਾ ਕੀ ਆ ਅਸਲ ਦੇ।
ਇਹਨੂੰ ਪਤਾ ਹੀ ਹੈ ਕੀ ਵਰਗਾ ਕੀ ਨਹੀਂ, ਫਿਰ ਨਾਲ ਹੀ ਤਾਂ ਰਹਿੰਦੇ ਮੇਰੇ ਵੀਰੇ ਸਾਰੇ।
ਅੱਛਾ ਜੀ।
ਹਾਂਜੀ ਹਾਂ।
ਤੇ ਗਾਉਣ ਵਜਾਉਣ ਜਾਂ ਸ਼ਾਇਰੀ ਲਿਖਣ ਦਾ ਕਿਸੇ ਨੂੰ ਤੁਹਾਡੇ 'ਚ ਸ਼ੌਂਕ ਹੋਵੇ?
ਨਾ ਨਾ, ਕੋਈ ਸ਼ੌਂਕ ਨਹੀਂ।
ਅੱਛਾ, ਵੀ ਗਾਉਂਦੇ ਨੇ ਤੁਹਾਡੇ ਵਿੱਚੋਂ ਕੋਈ ਵੀ ਨਹੀਂ ਗਾਉਂਦਾ?
ਹੋਰ ਸ਼ੌਕ ਨਹੀਂ ਹੈਗਾ ਸਾਡਾ।
ਨਾ, ਆਪਾਂ ਗਾਣ ਵੱਲ ਭੱਜਦੇ ਨਹੀਂ ਹੈਗੇ ਯਾਰ, ਕਿਉਂ ਗਾਣਾ ਗਾਈਏ ਅਸੀਂ ਤਾਂ ਆਪਣੇ ਕੰਮ ਤੋਂ ਯਾਰ ਬੇਲ ਹੀ
ਨਹੀਂ
ਨਾ, ਇੱਥੇ ਪੰਜਾਬ 'ਚ ਇੱਟ ਪੁੱਟ ਤੇ ਸਿੰਗਰ ਨਿਕਲਦਾ ਸੀ, ਸਿੰਗਰ ਬਣ ਕੇ ਕੀ ਕਰਨਾ?
ਨਹੀਂ ਮਿਲਦੀ ਸਾਨੂੰ।
ਨਹੀਂ, ਕਿਤੇ ਨਾ ਕਿਤੇ ਮੈਨੂੰ ਇਦਾਂ ਲੱਗਿਆ ਵੀ ਜਿੱਦਾਂ ਬਾਈ ਹੋਰਾਂ ਦੀ ਸ਼ਕਲ ਵੇਖ ਕੇ ਵੀ ਇਹ ਗਾਉਣ ਵੱਲ ਹੈਗੇ ਨੇ ਥੋੜੇ।
ਨਹੀਂ, ਸ਼ਕਲ ਅਮਰਿੰਦਰ ਗਿੱਲ ਨਾਲ ਰਲਦੀ ਆ ਮੇਰੀ।
ਨਹੀਂ ਚਲੋ ਕੁਛ ਵੀ ਸੁਣਾ ਕੇ ਦੱਸੋ ਸਾਨੂੰ, ਕੁਛ ਵੀ ਸੁਣਾ ਦਿਓ।
ਨੁਸਰਤ ਫਤਿਹ ਅਲੀ ਖਾਨ ਸਾਹਿਬ ਉਤਰ ਜਾਂਦੇ ਨੇ ਹੈਂ।
ਨਹੀਂ,
ਨਹੀਂ, ਸੁਣਾ ਦਿਓ ਕੁਛ ਤੇ ਸਾਡੇ ਦਰਸ਼ਕਾਂ ਦਾ ਐਂਟਰਟੇਨ ਕਰ ਦਿਓ।
ਆ ਐਂਟਰਟੇਨਮੈਂਟ ਹੀ ਆ, ਇੰਨੀਆਂ ਘੈਂਟ ਘੈਂਟ ਗੱਲਾਂ ਸੁਣਾਤੀਆਂ ਤੁਹਾਨੂੰ।
ਨਹੀਂ ਕੁਛ ਵੀ ਫੇਰ ਵੀ ਇੱਕ ਕੋਈ ਗਾਣਾ ਕੋਈ ਹੋ ਜੇ ਤੁਹਾਡੇ ਵੱਲੋਂ, ਕੋਈ ਹੋ ਜੇ।
ਹੈਂ, ਗਾਣਾ ਯਾਦ ਨਹੀਂ ਹੈ ਯਾਰ ਕੋਈ, ਸੁਣਾ ਦਿੰਦੇ।
ਨੋ ਦੇਖੋ ਵਾਲ ਖਿਲਾਰੇ ਹੋਏ ਨੇ, ਤੁਹਾਡੀ ਯਾਦਾਸ਼ਤ ਤਾਂ ਸਗੋਂ ਰਹਿਣੀ ਚਾਹੀਦੀ ਹੈ, ਤੁਸੀਂ ਖਿਲਾਰ ਕੇ ਕੱਢੀ ਜਾਂਦੇ ਹੋ ਮਹਾਰਾਜ। ਇੱਕ ਮੇਰਾ ਦੋਸਤ ਸੀ, ਉਹਨੇ ਗੱਲ ਸੁਣਾਈ ਸੀ, ਕਹਿੰਦਾ ਕੀ ਹੋਇਆ ਤੂੰ ਦਿਨੋਂ ਦਿਨ ਕਾਲਾ ਹੀ ਹੋਈ ਜਾਂਦਾ। ਤੇ ਉਹ ਕਹਿੰਦਾ ਬਾਈ ਰੰਗ ਰੂਪ ਤੇ ਰੱਬ ਦੀ ਦੇਣ ਆ। ਕਹਿੰਦਾ ਰੰਗ ਰੂਪ ਤੇ ਚੱਲ ਰੱਬ ਦੀ ਦੇਣ, ਨਹਾਉਣਾ ਤਾਂ ਬੰਦੇ ਨੇ ਆਪ ਹੀ ਹੁੰਦਾ।
ਜੀ ਭਾਵੇਂ ਮੈਂ ਮਹੀਨਾ ਹੋਰ ਨਾ ਨਹਾਵਾਂ, ਮੈਂ ਇਹੋ ਜਿਹਾ ਹੀ ਰਹਿਣਾ।
ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਗੱਲ ਕਰਕੇ। ਅੱਛਾ, ਮੇਰਾ ਸ਼ੋਅ ਆ Out Route Gedi Punjabi daak ਦੇ ਉੱਤੇ, ਜ਼ਰੂਰ ਦੇਖਿਓ ਤੁਸੀਂ ਸਾਰੇ।
ਜੀ ਬਿਲਕੁਲ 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 ਜੀ ਬਿਲਕੁਲ।
ਇੱਕ ਵਾਰ ਅਨਾਉਂਸ ਵੀ ਕਰ ਦਿਓ ਇਕੱਠੇ ਹੋ ਕੇ ਸਾਰੇ ਵੀ Out Route Gedi ਜ਼ਰੂਰ ਦੇਖੋ ਜੀ।
Out Route Gedi ਜ਼ਰੂਰ ਦੇਖਿਓ ਬਾਈ, ਸਾਰਿਆਂ ਤੋਂ ਹੱਥ ਜੋੜ ਕੇ ਬੇਨਤੀ ਹੈ ਵੀ ਦੇਖਿਓ ਜ਼ਰੂਰ ਤੇ ਮੁੰਡੇ ਨੂੰ ਸਪੋਰਟ ਕਰਿਓ ਜ਼ਿਆਦਾ ਤੋਂ ਜ਼ਿਆਦਾ।
Out Route Gedi ਜ਼ਰੂਰ ਦੇਖਿਓ ਵੀਰੇ, ਪੂਰੇ ਸਪੋਰਟ ਕਰੋ ਮੁੰਡੇ ਨੂੰ ਜ਼ਿਆਦਾ ਤੋਂ ਜ਼ਿਆਦਾ, ਠੀਕ ਹੈ ਜੀ।
ਅਜੇ ਬਿੱਲਾ,
ਅਜੇ ਬਿੱਲਾ,
ਅਜੇ ਬਿੱਲਾ,
ਅਜੇ ਬਿੱਲਾ,
ਆ ਬਿੱਲੇ ਨੂੰ ਸਪੋਰਟ ਕਰਦੇ ਬਾਈ।
ਸਾਡਾ ਬਿੱਲਾ, ਸਾਡਾ ਬਿੱਲਾ।
ਸਾਡਾ ਅਜੇ ਬਿੱਲਾ, ਇਹਨੂੰ ਅੰਗਰੇਜ਼ ਵੀ ਕਹਿੰਦੇ ਆ ਅਸੀਂ ਆ, ਇਹ ਹੈ ਹੀ
ਮਿਹਰਬਾਨੀ ਬਾਈ, ਮਿਹਰਬਾਨੀ।
ਅੰਗਰੇਜ਼ ਵੀ ਕਹਿੰਦੇ ਇਹਨੂੰ।
ਅੰਗਰੇਜ਼ਾਂ ਵਰਗਾ ਏ।
ਅਸਲ ਦੇ ਵਿੱਚ ਗੱਲ ਏਦਾਂ ਆ ਵੀ ਇਹ ਸਾਰੇ ਮੇਰੇ ਵੀ ਦੋਸਤ ਹੀ ਨੇ।
ਇਹ ਅੰਗਰੇਜ਼ ਦੀ ਬੜੀ ਲੰਬੀ ਕਹਾਣੀ ਹੈ, ਤੁਹਾਨੂੰ ਬਾਅਦ ਚੋਂ ਦੱਸਾਂਗੇ। ਇਹ ਮੁੰਡਾ ਸਾਡਾ ਕਿਵੇਂ ਅੰਗਰੇਜ਼ ਬਣਿਆ, ਉਹਦੀ ਕਹਾਣੀ ਬਹੁਤ ਲੰਬੀ ਆ, ਉਹ ਆਊਗੀ, ਉਹ ਇਸੀ ਚੈਨਲ ਤੇ ਆਊਗੀ ਉਹ ਕਹਾਣੀ ਵੀ, ਪਰ ਦੇਖਾਂਗੇ ਬਾਅਦ ਚੋਂ ਦੱਸਾਂਗੇ।
ਅੱਛਾ ਪਿੱਛੇ ਸਾਡੇ ਬਾਬਾ ਜੀ ਨੇ, ਪਹਿਲਾਂ ਆਇਓ ਬਾਬਾ ਜੀ ਨਾਲ ਵੀ ਗੱਲ ਕਰਦੇ ਆ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਕੀ ਨਾਮ ਹੈ ਤੁਹਾਡਾ?
ਜੋਗਾ ਸਿੰਘ।
ਅੱਛਾ, ਕਿੱਥੋਂ ਹੀ ਤੁਹਾਡਾ ਪਿੰਡ ਕਿਹੜਾ ਜੀ?
ਦੇਵੀਗੜ੍ਹ ਤੋਂ ਪਰੇ ਹੈ 7-8 ਕਿਲੋਮੀਟਰ।
ਅੱਛਾ ਬਾਬਾ ਜੀ, ਉਮਰ ਕਿੰਨੀ ਕੁ ਹੋ ਗਈ ਆਪਣੀ?
ਉਮਰ 63 ਸਾਲ ਤੇ 8 ਮਹੀਨੇ।
ਅੱਛਾ, ਪੜ੍ਹੇ ਕਿੰਨਾ ਕੁ ਹੋ ਬਾਬਾ ਜੀ?
BA LLB।
ਅੱਛਾ, BA LLB। Baba ji ਕੀ ਕਰਦੇ ਕੀ ਹੋਏ?
ਕਰਦਾ ਤਾਂ ਆਹੀ ਕੁਛ ਹਾਂ ਜਿਹੜਾ ਤੁਸੀਂ ਕਰ ਰਹੇ ਹੋ।
ਮਤਲਬ ਕਹਿਣ ਦਾ ਹੀ
ਇਹੋ ਜਿਹਾ ਹੀ ਕੁਝ ਕਰੂੰਗਾ ਕਿਸੇ ਦਿਨ ਜੇ ਕੀਤਾ ਤਾਂ।
ਵੀ ਤੁਸੀਂ ਵੀ ਜਰਨਲਿਸਟ ਹੋ?
ਨੋ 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 ਨੋ, ਕਲਾਕਾਰ ਹੂੰ ਮੈਂ।
ਅੱਛਾ। ਅੱਛਾ, ਕਲਾਕਾਰ, ਕਿਆ ਬਾਤ ਆ! ਇਹ ਤੇ ਸਾਡੇ ਭਾਗਾਂ ਵਾਲੇ ਆ ਅਸੀਂ, ਜਦੋਂ ਇੱਦਾਂ ਬਾਹਰ ਘੁੰਮਦੇ ਹੁੰਦੇ ਆ ਤੇ ਸਾਨੂੰ ਇੱਦਾਂ ਦੇ ਜਦੋਂ ਮਿਲਦੇ ਨੇ ਸ਼ਖਸ, ਮੈਨੂੰ ਬਹੁਤ ਪਸੰਦ ਆਉਂਦਾ ਹੈ। ਅੱਛਾ, ਫਿਰ ਕਲਾਕਾਰ ਪਹਿਲਾਂ ਤਾਂ ਤੁਹਾਡੇ।
ਅਜੇ ਅਸੀਂ ਪ੍ਰਗਟ ਨਹੀਂ ਹੋ ਰਹੇ, ਕਿਉਂਕਿ ਸਾਨੂੰ ਪਤਾ ਕਿ ਅਸੀਂ ਜਿੱਤ ਹੀ ਜਾਣਾ।
ਅੱਛਾ, ਫਿਰ ਸਾਡੇ ਚੈਨਲ ਤੇ ਕੁਛ ਫਰਮਾਓ, ਤੁਹਾਡੀਆਂ ਦੋ ਲਾਈਨਾਂ।
ਨਹੀਂ, ਹੁਣ ਤਾਂ ਦੇਖ ਮੈਂ ਕਈ ਦਿਨ ਹੋ ਗਏ ਨਹਾਇਆ ਹੀ ਨਹੀਂ, ਜਿਵੇਂ ਉਹ ਮੁੰਡੇ ਪਹਿਲਾਂ ਵੀ ਗੱਲ ਕਰ ਰਹੇ ਸੀ, ਪਿਛਲੇ 8 ਦਿਨਾਂ ਤੋਂ ਮੈਂ ਨਹਾਇਆ ਨਹੀਂ, ਤੇ ਹੁਣ ਕਿਸੇ ਦਿਨ ਨਹਾ ਧੋ ਕੇ ਫਿਰ ਤੁਹਾਡੇ ਚੈਨਲ 'ਤੇ ਆ ਜਾਂਗੇ।
ਨਹੀਂ, ਕੁਛ ਝਾਕੀ ਤੇ ਦੇ ਕੇ ਜਾਓ। ਟ੍ਰੇਲਰ, ਅੱਜ ਕੱਲ੍ਹ ਟ੍ਰੇਲਰ ਚੱਲਦੇ ਨੇ, ਫਿਲਮ ਬਾਅਦ ਚ ਆਉਂਦੀ ਆ।
ਹਾਂ, ਇਹ ਕਿਵੇਂ ਦਾ ਮਤਲਬ ਕੀ ਚਾਹੁੰਦੇ ਹੋ, ਉਵੇਂ ਦਾ ਬੋਲਾਂਗੇ।
ਕੁਛ ਵੀ ਤੁਸੀਂ ਗਾ ਕੇ ਸੁਣਾ ਦਿਓ, ਕੁਛ ਦੋ ਲਾਈਨਾਂ ਸ਼ਾਇਰੀ ਦੀਆਂ ਹੋਣ ਤੁਹਾਡੇ ਵੱਲੋਂ।
ਹੂੰ, ਚੱਲ ਫੇਰ ਸੀ ਕਦੇ।
ਨਹੀਂ ਨਹੀਂ, ਅੱਜ ਦੇ।
ਅੱਜ ਯਾਰ ਮੈਂ ਮੂਡ 'ਚ ਨਹੀਂ ਹੈਗਾ, ਦਰਅਸਲ ਮੇਰੇ ਤੇ ਨਾ ਕੋਈ ਟੈਨਸ਼ਨ ਹੈ ਦਿਮਾਗ 'ਤੇ।
ਅੱਛਾ ਜੀ, ਚਲੋ।
ਹਾਂ, ਫਿਰ ਦੇਖ ਲਓ, ਇੰਨੀ ਚਿਰ 'ਚ ਤਾਂ ਬੰਦਾ ਮੈਰਿਡ ਜਾਂ ਛੜਾ ਹੋਏਗਾ ਜਾਂ ਫਿਰ ਮੈਰਿਡ ਹੋਏਗਾ, ਦੋ ਹੀ ਗੱਲਾਂ ਹੋਣਗੀਆਂ।
ਮੈਰਿਡ ਹੋਗੇ, ਅਨਮੈਰਿਡ ਹੋ ਜੀ? ਅੱਛਾ, ਹੁਣ ਤੁਸੀਂ ਦੱਸੋ।
ਜਾਂ ਤੁਹਾਨੂੰ ਕਿਵੇਂ ਲੱਗਦਾ ਮੈਂ?
ਮੈਨੂੰ ਤਾਂ ਤੁਹਾਡੀ ਸ਼ਕਲ ਦੇਖ ਕੇ ਐ ਲੱਗਣ ਡਿਆ ਵੀ ਮੈਰਿਡ ਹੋ, ਪਿੱਛੋਂ ਫਿਰ ਸਪੋਰਟ ਤਗੜੀ ਹੈ।
ਹਾਂ, ਨਹੀਂ, ਐਡੀ ਵੀ ਤਕੜੀ ਨਹੀਂ ਹੈਗੀ, ਐਡੀ ਨਹੀਂ ਤਕੜੀ ਹੈਗੀ,
ਅੱਛਾ, ਨਹੀਂ ਕਿਤੇ ਨਾ ਕਿਤੇ ਮੈਰਿਡ ਬੰਦਿਆਂ ਦੇ ਉਹ ਟੈਨਸ਼ਨ ਹੁੰਦੀ ਨਾ ਫੇਸ ਦੇ ਉੱਤੇ।
ਉਹ ਨਹੀਂ ਹੈਗੀ ਮੇਰੇ।
ਅੱਛਾ, ਨਹੀਂ ਮੈਨੂੰ ਲੱਗੀ ਜਾਂਦਾ ਹੈ।
ਹੈਗੀ ਹੈ ਮੇਰੇ? ਨਹੀਂ ਨਹੀਂ, ਹੈਗੀ ਨਹੀਂ, ਐਸੇ ਮੈਂ ਕਿਹਾ।
ਆਂਟੀ ਆਂਟੀ ਜੀ ਠੀਕ ਨੇ?
ਹਾਂ, ਉਹ ਮੋਟੇ ਨੇ ਥੋੜ੍ਹੇ ਜਿਹੇ, ਤੇ ਉਹਨਾਂ ਦੀ ਟੈਨਸ਼ਨ ਬਹੁਤ ਜ਼ਿਆਦਾ ਹੈ, ਉਹ ਦਿਮਾਗੀ ਤੌਰ 'ਤੇ ਪਰੇਸ਼ਾਨ ਰਹਿੰਦੇ ਨੇ, ਅਤੇ ਆਪਾਂ ਬਿਲਕੁਲ ਟੈਨਸ਼ਨ ਫਰੀ ਰਹਿੰਦੇ ਹਾਂ।
ਅੱਛਾ, ਮੈਰਿਡ ਫਿਰ ਲਵ ਮੈਰਿਜ ਜਾਂ ਅਰੇਂਜ ਮੈਰਿਜ?
ਉਹ ਕਾਨੂੰਨ ਉਦੋਂ ਉਹਨਾਂ ਟਾਈਮਾਂ 'ਚ ਲਵ ਮੈਰਿਜ, ਜਦੋਂ ਕੁੜੀ ਵੱਲ ਤੁਸੀਂ ਦੇਖ ਲਿਆ ਮੀਂਹ ਵਰਦਾ ਸੀ ਸਿਰ 'ਚ, ਤੁਸੀਂ ਲਵ ਕਿਹੜੇ ਦੀਆਂ ਗੱਲਾਂ ਕਰਦੇ ਹੋ?
ਠੀਕ।
ਤੇ ਸਾਡੇ ਵਾਲਾ ਟਾਈਮ ਸੀ ਨਾ, ਜਿਹੜੀ ਕੁੜੀ ਕਾਲਜ ਦੇ ਵਿੱਚ ਮੁੰਡੇ ਦੇ ਲਵੇ ਖੜ੍ਹ ਜਾਂਦੀ ਸੀ, ਉਹ ਕਰੈਕਟਰਲੈਸ, ਭਾਵੇਂ ਉਹ ਭੈਣ ਭਰਾ ਹੀ ਹੋਣ, ਇਸ ਨਿਗਾਹ ਨਾਲ ਦੇਖਣ, ਹਾਂ ਮੁੰਡੇ ਦੇ ਕੋਲ ਖੜ੍ਹੀ ਹੈ ਤਾਂ ਭੈਣ 'ਚ ਬਸ ਇਹ ਨਹੀਂ ਬੇਕਾਰ ਹੈ।
ਹਾਂਜੀ, ਓਕੇ। ਫਿਰ ਮੈਂਟਲੀ ਅੱਜ ਕੱਲ੍ਹ ਬੰਦੇ ਜ਼ਿਆਦਾ ਸਟਰੋਂਗ ਹੋਏ ਨੇ ਤੁਹਾਡੇ ਵਾਲੇ?
ਨਹੀਂ ਨਹੀਂ, ਮੈਂਟਲੀ ਉਦੋਂ ਜ਼ਿਆਦਾ ਸਟਰੋਂਗ ਸੀ, ਹੁਣ ਘੱਟ ਨੇ।
ਤੇ ਕੀ ਉਹ ਗੱਲਾਂ ਫਿਰ ਸਹੀ ਸੀਗੀਆਂ ਜੀ ਉੱਦਾਂ ਦੀਆਂ?
ਹਾਂ, ਸ਼ਾਇਦ ਉਸ ਸਮੇਂ ਦੇ ਹਿਸਾਬ ਨਾਲ ਸਹੀ ਸੀਗੇ, ਉਸ ਸਮੇਂ ਦੇ ਹਿਸਾਬ ਨਾਲ ਸਹੀ ਸੀ।
ਅੱਛਾ, ਫਿਰ ਪੰਜਾਬ, ਚਲੋ ਇਹ ਗੱਲ ਤੁਹਾਡੀ ਰਹੀ, ਪੰਜਾਬ ਦੇ ਹਾਲਾਤਾਂ ਦੇ ਬਾਰੇ ਤੁਸੀਂ ਕੀ ਸੋਚਦੇ ਹੋ ਜੀ ਇਹਨਾਂ ਬਾਰੇ, ਵੀ ਜਦੋਂ ਪੰਜਾਬ ਦੇ ਹਾਲਾਤਾਂ ਦੇ ਵਿੱਚ ਚੇਂਜ ਆਇਆ ਕੁਛ?
ਨਹੀਂ, ਆਇਆ ਕਿਸਾਨ ਅੰਦੋਲਨ ਤੋਂ ਬਾਅਦ ਕਾਫੀ ਲੋਕ ਸਿਆਣੇ ਬੜੇ ਹੋ ਗਏ ਨੇ, ਹਾਂਜੀ, ਆਪਦੇ ਹੱਕਾਂ ਪ੍ਰਤੀ ਸਰਕਾਰ ਨੂੰ ਕਿਵੇਂ ਝੁਕਾਉਣਾ ਇਹ ਸਿੱਖ ਗਏ ਨੇ।
ਅੱਛਾ ਜੀ।
ਹਾਂਜੀ, ਪਹਿਲਾਂ ਤਾਂ ਇਹ ਸੀ ਵੀ ਇੱਦਾਂ ਨਹੀਂ ਸੀ ਇਕੱਠ, ਅਤੇ ਹੁਣ ਇਕੱਠਾ ਹੋਣਾ ਸਿੱਖ ਗਏ ਨੇ ਪੰਜਾਬੀ, ਔਰ ਹਰਿਆਣੇ ਵਾਲੇ ਵੀ ਇਕੱਠੇ ਹੋ ਗਏ ਨੇ, ਹੋਰ ਵੀ ਹੋ ਗਏ ਨੇ ਨਾਲ ਦੋ ਤਿੰਨ ਸਟੇਟਾਂ ਦੇ।
ਅੱਛਾ,
ਇਹ ਅੱਛੀ ਚੰਗੀ ਗੱਲ ਹੋਈ ਹੈ।
ਇੱਕ ਮੈਂ ਤੁਹਾਡੇ ਕੋਲੋਂ ਹੋਰ ਗੱਲ ਪੁੱਛਦਾ, ਜਿੱਦਾਂ ਅੱਜ ਕੱਲ੍ਹ ਦੇ ਬੱਚੇ ਨੇ ਉਹ ਵਿਦੇਸ਼ਾਂ ਵੱਲ ਥੋੜ੍ਹਾ ਜਿਹਾ ਜ਼ਿਆਦਾ ਰੁਝਾਨ ਵੱਧ ਰਿਹਾ ਉਹਨਾਂ ਦਾ, ਆਇਲਸ ਕਰ ਰਹੇ ਨੇ, ਆਪਣੇ ਪੰਜਾਬ ਨੂੰ ਕਿਤੇ ਨਾ ਕਿਤੇ ਛੱਡ ਰਹੇ ਨੇ, ਪੰਜਾਬ ਹੋ ਗਿਆ, ਇੰਡੀਆ ਕਹਿ ਸਕਦੇ ਹਾਂ ਆਪਾਂ, ਤੇ ਤੁਸੀਂ ਇਸ ਚੀਜ਼ਾਂ ਨੂੰ ਫਿਰ ਕਿਵੇਂ ਦੇਖਦੇ ਹੋ ਜੀ?
ਹਾਂ ਹਾਂ, ਨਹੀਂ, ਇਹ ਜਾਣਾ ਚਾਹੀਦਾ, ਪਰ ਕੁਛ ਨਾ ਕੁਛ ਇੱਥੇ ਵੀ ਰੱਖਣਾ ਚਾਹੀਦਾ, ਦੋਵੇਂ ਗੱਲਾਂ ਹੋਣੀਆਂ ਚਾਹੀਦੀਆਂ ਨੇ। ਉੱਧਰ ਵੀ ਜਾਓ, $4 ਪਾਉਂਡ ਜੋ ਵੀ ਹੈ ਕਮਾਓ, ਪਰ ਲੇਕਿਨ ਆਪਣੇ ਪਿੰਡਾਂ ਦਾ ਵੀ ਖਿਆਲ ਰੱਖੋ।
ਅੱਛਾ ਜੀ।
ਹਾਂ, ਪਿੰਡਾਂ ਨੂੰ ਵੀ ਮਜ਼ਬੂਤ ਬਣਾਓ,
ਤੇ ਇੱਦਾਂ ਦੇ ਬੱਚੇ ਜਦੋਂ ਤੁਸੀਂ ਦੇਖਦੇ ਹੋ ਜਿਹੜੇ ਅੱਜ ਕੱਲ੍ਹ ਇੱਦਾਂ ਦੇ ਮੁੰਡੇ ਇੱਥੇ ਕੰਮ ਕਰ ਰਹੇ ਨੇ ਪੰਜਾਬ ਦੇ ਵਿੱਚ ਰਹਿ ਕੇ, ਤੁਸੀਂ ਫਿਰ ਕਿੱਦਾਂ ਦੇਖਦੇ ਹੋ?
ਉਹ ਵੀ ਬੜੀ ਚੰਗੀ ਗੱਲ ਹੈ ਨਾ, ਵਧੀਆ ਗੱਲ ਹੈ। ਮੈਂ ਇਹ ਨਹੀਂ ਕਹਿੰਦਾ ਵੀ ਇੱਥੇ ਰਹਿ ਕੇ ਕੰਮ ਨਾ ਕਰੋ, ਜਿੰਦਾ ਇੱਥੇ ਦਿਲ ਲੱਗਦਾ ਉਹ ਲਾਓ, ਮੇਰਾ ਕਦੇ ਸੁਪਨੇ 'ਚ ਵੀ ਮੈਂ ਨਹੀਂ ਸੋਚਦਾ ਕਿ ਬਾਹਰ ਜਾਵਾਂਗਾ। ਛੋਟੇ ਹੁੰਦੇ ਤੋਂ ਲੈ ਕੇ ਕਦੇ ਦਿਲ 'ਚ ਖਿਆਲ ਹੀ ਨਹੀਂ ਆਇਆ ਵੀ ਬਾਹਰ ਚਾਹੇ ਕਿੰਨਾ ਵੀ ਵਧੀਆ ਹੋਵੇ, ਵੀ ਆਪਣੇ ਪੰਜਾਬ ਨਾਲੋਂ ਵਧੀਆ ਨਹੀਂ ਹੋ ਸਕਦਾ।
ਅੱਜ ਕੱਲ੍ਹ ਕਿਤੇ ਨਾ ਕਿਤੇ ਬੱਚਿਆਂ ਦੇ ਵਿੱਚ ਰਿਸ਼ਤਿਆਂ ਦੀ ਅਹਿਮੀਅਤ ਬਹੁਤ ਘੱਟ ਰਹੀ ਹੈ ਜੀ।
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ। ਹੁਣ ਸਿਰਫ ਪੈਸਾ ਹੀ ਪ੍ਰਧਾਨ ਰਹਿ ਗਿਆ ਜਾਂ ਵਸਤੂਆਂ ਜੇ ਮਟੀਰੀਅਲ ਪਦਾਰਥਵਾਦੀ ਲੋਕ ਹੁੰਦੇ ਜਾਂਦੇ ਨੇ ਵੀ ਮੇਰੇ ਕੋਲ ਆਹ ਕਾਰ ਹੋਵੇ, ਕੋਠੀ ਹੋਵੇ, ਇਹ ਹੋਵੇ, ਚਮਕ ਦਮਕ ਹੋਵੇ, ਯਾਨੀ ਕਿ ਬਸ ਪੈਸਾ ਮੇਰੇ ਕੋਲ ਜਿੰਨੀ ਛੇਤੀ ਆ ਜਾਏ, ਰਿਸ਼ਤੇ ਰੁਸ਼ਤੇ ਖਤਮ।
ਜਿੱਦਾਂ ਪਹਿਲਾਂ ਬੱਚੇ ਹੁੰਦੇ ਸੀਗੇ, ਸਾਡੇ ਵੀ ਹੋ ਗਏ, ਵੀ ਅਸੀਂ ਦਾਦਿਆਂ ਦੇ ਨਾਲ ਘੁੰਮਣਾ ਹੁੰਦਾ ਸੀਗਾ ਪਿੰਡਾਂ ਦੇ ਵਿੱਚ, ਆਪਦੇ ਹਨੀ ਪਿੱਠ ਦੇ ਉੱਤੇ ਚੜ੍ਹ ਗਏ ਦਾਦਾ ਜੀ।
ਹਾਂਜੀ ਹਾਂਜੀ।
ਫਿਰ ਤੁਸੀਂ ਇਸ ਚੀਜ਼ਾਂ ਨੂੰ ਕਿਤੇ ਨਾ ਕਿਤੇ ਮਿਸ।
ਇਹ ਮੈਂ 1970 ਤੱਕ ਜਿਹੜਾ ਨਾ ਉਹ ਬੜਾ ਵਧੀਆ ਸੀ ਕੰਮ। 1970 ਤੱਕ ਕਿਸਾਨ ਜਿਹੜੇ ਜੋ ਕੋਈ ਕਰਜ਼ਾਈ ਨਹੀਂ ਸੀ ਹੈਗੀ, ਬਲਦਾਂ ਨਾਲ ਖੇਤੀ ਮੋਸਟਲੀ ਹੁੰਦੀ ਸੀ, ਕਿਤੇ ਕਿਤੇ ਟਰੈਕਟਰ ਸੀਗਾ ਅਤੇ ਲੋਕਾਂ ਕੋਲ ਆਪਦੇ ਲੋੜ ਜੋਗੇ ਪੈਸੇ ਉਹਨਾਂ ਦੇ ਘਰੇ ਹੀ ਪਏ ਹੁੰਦੇ ਸੀ। ਕਿਸੇ ਕੋਲ ਕੋਈ 10 ਰੁਪਈਏ ਮੰਗਦਾ ਨਹੀਂ ਸੀ ਹੁੰਦਾ। ਕੋਈ ਬੇਭਾਗਾ ਹੀ ਹੋਊਗਾ ਜਿਹੜਾ 100-200 ਦਾ ਕਰਜ਼ਾਈ ਹੋਵੇਗਾ ਉਦੋਂ, ਨਹੀਂ ਤਾਂ ਬੜਾ ਵਧੀਆ ਸੀ ਉਦੋਂ। ਠੀਕ ਹੈ ਜੀ। ਅਤੇ ਹਾਂਜੀ।
ਅੱਜ ਕੱਲ੍ਹ ਦੇ ਤੁਸੀਂ ਕਿਸਾਨਾਂ ਨੂੰ ਕਿਵੇਂ ਦੇਖਦੇ ਹੋ ਵੀ ਖੁਸ਼ਹਾਲ ਹੈਗੇ ਨੇ ਕਿਸਾਨ?
ਨਹੀਂ, ਕਿਸਾਨਾਂ ਦਾ ਵਿਚਾਰਿਆਂ ਦਾ ਬਹੁਤ ਮਾੜਾ ਹਾਲ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਜੋਤਾਂ ਨੇ ਜਿਹੜਾ ਹਲਾਂ ਦੇ, ਉਹ ਕੋਈ 2 ਕਿੱਲੇ, ਕੋਈ 1.5 ਕਿੱਲਾ, ਕੋਈ ਅੱਧਾ ਕਿੱਲਾ, ਕੋਈ 5 ਕਿੱਲੇ, ਕੋਈ 7-10 ਕਿੱਲੇ, ਬਾਹਲੀਆਂ ਵੱਡੀਆਂ ਜੋਤਾਂ ਨਹੀਂ ਹੈਗੀਆਂ। ਉਹਨਾਂ ਨੇ ਲੈ ਰੱਖੇ ਨੇ ਵੱਡੇ ਵੱਡੇ ਟਰੈਕਟਰ, ਮਹਿੰਗੇ ਟਰੈਕਟਰ, ਮਹਿੰਗੇ ਸੰਦ, ਅਤੇ ਉਹ ਫਿਰ ਤੁਹਾਨੂੰ ਪਤਾ ਫਿਰ ਉਹ ਕਰਜ਼ੇ ਦੇ ਜਾਲ ਦੇ ਵਿੱਚ ਕੁਛ ਆੜ੍ਹਤੀਆਂ ਨੇ ਕਰਜ਼ਾਈ ਕਰ ਲਿਆ, ਕੁਛ ਸੁਸਾਇਟੀਆਂ ਉਰਾਂ ਪਰਾਂ ਬੈਂਕਾਂ ਸ਼ੈਂਕਾਂ ਨੇ ਸਭ ਕਚੂਮਰ ਕੱਢ ਦਿੱਤਾ ਫੜ ਕੇ ਕਿਸਾਨਾਂ ਦਾ। ਉਹ ਤਾਂ ਹੀ ਹੱਥ ਖੜ੍ਹੇ ਕਰਕੇ ਹੁਣ ਬਾਹਰ ਨੂੰ ਭੱਜ ਰਹੇ ਨੇ। ਕਈ ਤਾਂ ਜ਼ਮੀਨਾਂ ਜਿਹੜੀਆਂ ਵੇਚ-ਵੇਚ ਕੇ ਭੱਜੇ ਜਾਂਦੇ ਨੇ ਵਿਚਾਰੇ ਬੱਚੇ। ਉਹ ਕਹਿੰਦੇ ਬਾਪੂ ਵੇਚ ਦੇ ਯਾਰ ਤੂੰ, ਮੈਂ ਆਪੇ ਦੇ ਹੋਏ ਸੰਭਾਲ ਲੂੰਗਾ ਜੋ ਹੋਏ। ਇਹ ਹਾਲ।
ਅੱਛਾ, ਇੱਕ ਗੱਲ ਹੋਰ ਸੀਗੀ ਮੇਰੀ, ਮੈਂ ਸਾਰਿਆਂ ਤੋਂ ਪੁੱਛਦਾ ਹੁੰਦਾ ਇਹ ਗੱਲ, ਜਿੱਦਾਂ ਤੁਸੀਂ ਮੈਰਿਡ ਹੋ, ਆਪਦੀ ਵਾਈਫ ਨੂੰ ਫਿਰ ਕਿੰਨਾ ਕੁ ਪਿਆਰ ਕਰਦੇ?
ਹਾਂ ਹਾਂਜੀ। ਨਹੀਂ, ਕੋਈ ਪਿਆਰ ਨਹੀਂ ਕਰਦਾ, ਕਿਉਂਕਿ ਮੇਰੀ ਅਰੇਂਜ ਮੈਰਿਜ ਸੀ ਅਤੇ ਮੈਂ ਤਾਂ ਐਕਚੁਅਲੀ ਵਿਆਹ ਹੀ ਨਹੀਂ ਸੀ ਕਰਾਉਣਾ ਚਾਹੁੰਦਾ, ਕਿਉਂਕਿ ਮੈਂ ਇੱਧਰਲੀ ਲਾਈਨ 'ਚ ਆਉਣਾ ਚਾਹੁੰਦਾ ਸੀ।
ਅੱਛਾ।
ਉਹ ਮੇਰੀ ਗੱਲ ਹੀ ਨਹੀਂ ਸੁਣੀ ਕਿਸੇ ਨੇ। ਉਹ ਕਹਿੰਦੇ ਧੱਕੇ ਨਾਲ ਜਿਵੇਂ ਨੂੜਦਾ ਹੀ ਤੈਨੂੰ ਮੈਂ, ਚੱਲ ਤੂੰ ਚੱਲ ਆ ਜਾ ਪੰਜਾਲੀ ਦੇ ਵਿੱਚ, ਐਂ ਕਰਤਾ।
ਜਿੱਦਾਂ ਘਰ ਦੇ ਇੱਕ ਡਾਇਲੋਗ ਸੀਗਾ, ਕਹਿੰਦੇ ਘਰ ਦੇ ਮੈਨੂੰ ਕਹਿੰਦੇ ਆਇਆ ਪੁੱਤ ਤੈਨੂੰ ਚੀਜ਼ੀ ਦਵਾਈਏ, ਤੇ ਉਹਨਾਂ ਨੇ ਆਹ ਚੀਜ਼ੀ।
ਹਾਂ, ਉਹ ਵੀ ਗੱਲ ਇਹਨਾਂ ਨੂੰ ਇਹ ਚੀਜ਼ ਹੀ ਨਹੀਂ। ਉਹ ਕਹਿੰਦੇ ਵੀ ਨਾ ਖਬਰਦਾਰ ਜੇ ਮੇਰੇ ਅੱਗੇ ਬੋਲਿਆ, ਮੇਰੀ ਮੰਮੀ ਨੇ ਕਿਹਾ ਖਬਰਦਾਰ ਮੈਂ ਜੁੱਤੀ ਲਾਹ ਲੈਣੀ ਪੈਰ ਚੋਂ ਜੇ ਮੇਰੇ ਅੱਗੇ ਬੋਲਿਆ ਤਾਂ। ਮੈਂ ਕਿਹਾ ਫਿਰ ਹੁਣ ਨਹੀਂ ਬੋਲਦੇ ਭਾਈ, ਜੋ ਤੁਹਾਨੂੰ ਚੰਗਾ ਲੱਗਦਾ ਕਰੀ ਚੱਲੋ।
ਅੱਛਾ, ਮੰਮੀ ਦੀ ਗੱਲ ਜਿੱਦਾਂ ਤੁਸੀਂ ਮੈਨੂੰ ਕੀਤੀ, ਫਿਰ ਮੰਮਾ ਦੇ ਨਾਲ ਕਿੰਨਾ ਕੁ ਪਿਆਰ ਸੀਗਾ ਜੀ?
ਬਿਲਕੁਲ ਵੀ ਪਿਆਰ ਨਹੀਂ ਹੈਗਾ ਮੇਰਾ, ਮੇਰੀ ਦਾਦੀ ਨਾਲ ਪਿਆਰ ਸੀ ਬਸ।
ਅੱਛਾ। ਤੇ ਮੰਮਾ ਫਿਰ ਕੁੱਟਦੇ ਹੁੰਦੇ ਸੀ?
ਹਾਂ, ਕੁੱਟਦੇ ਸੀ, ਲੇਕਿਨ ਮੈਂ ਬੜਾ ਫੁਰਤੀਲਾ ਸੀ, ਨਿਕਲ ਜਾਂਦਾ ਸੀ ਮਾਰ ਕੇ ਛਾਲਾਂ ਛੂਲਾਂ ਇੱਧਰ ਉੱਧਰ, ਕਦੇ ਹੱਥ ਹੀ ਨਹੀਂ ਸੀ ਆਉਂਦਾ। ਮਤਲਬ ਜੇ ਉਹਨੇ ਮਾਰ ਲਈ ਕੋਈ ਚਲਾਮੀ ਚੀਜ਼ ਤਾਂ ਵੀ ਇੱਧਰ ਉੱਧਰ ਹੋ ਕੇ ਨਿਕਲ ਜਾਣਾ ਬਾਹਰ।
ਅੱਛਾ, ਮਿਹਰਬਾਨੀ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ ਜੀ।
ਹੂੰ। ਹੋਰ ਦੋ ਗੱਲਾਂ ਕਰ ਲਓ, ਮੈਂ ਤੁਹਾਨੂੰ ਹੋਰ ਦੱਸਦਾ।
ਅੱਛਾ, ਸੁਣਾਓ ਸੁਣਾਓ ਫਿਰ।
ਗੰਗਾ ਨਗਰ ਦੀ ਗੱਲ ਹੈ 83 ਦੀ, ਉਦੋਂ ਮੇਰੀ ਉਮਰ 23 ਸਾਲਾਂ ਤੋਂ ਘੱਟ ਹੀ ਸੀ, 2.75 ਸਾਲ ਲਾ ਲਓ।
ਅੱਛਾ ਜੀ।
ਇੱਕ ਨਾ ਬੈਠੇ ਬੈਠੇ ਕਹਿੰਦੇ ਯਾਰ ਆਪਾਂ ਨਾ ਜੈਪੁਰ ਚੱਲੀਏ।
ਹੂੰ।
ਉਹ ਕਹਿੰਦੇ ਜਾਵਾਂਗੇ ਕਿਵੇਂ ਆਪਾਂ, ਕਿਰਾਇਆ ਇੰਨਾ ਕੁ। ਉਹ ਕਹਿੰਦੇ ਉਹ ਚੱਲੇ ਨੇ ABVP ਵਾਲੇ, ਕੋਈ ਇੱਕ ਹੈਗੀ ਨਾ ਜਥੇਬੰਦੀ ਅਖਿਲ ਭਾਰਤੀ ਵਿਦਿਆਰਥੀ, ਤੁਸੀਂ ਸੁਣੀ ਹੋਣੀ ਹੈ ABVP।
ਹਾਂਜੀ ਹਾਂਜੀ ਹਾਂਜੀ। ABVP।
ਹਾਂ, ਕਹਿੰਦੇ ਉਹ ਚੱਲੇ ਨੇ ਅਤੇ ਧਰਨ ਉੱਥੇ ਵਿਧਾਨ ਸਭਾ ਘੇਰਨ। ਅਸੀਂ ਵੀ 5-6 ਜਣੇ ਅਸੀਂ ਵੀ ਐਂ ਫਟਾਫਟ ਗਏ ਕਮਰੇ 'ਚ, ਇੱਕ ਇੱਕ ਕਮੀਜ਼ ਪੈਂਟ ਜੋ ਲੱਭੀ ਪਾ ਕੇ ਚੜ੍ਹ ਗਏ ਉਹਨਾਂ ਦੇ ਨਾਲ, ਵਿਦਆਊਟ ਟਿਕਟ ਗਏ।
ਉੱਥੇ ਜਾ ਕੇ ਜੀ ਤਾਂ ਥੋੜ੍ਹੇ ਬਹੁਤੇ ਪੈਸੇ ਤਾਂ ਹੈ ਹੀ ਸੀ ਸਾਡੇ ਕੋਲ। ਉੱਥੇ ਰਹੇ ਅਸੀਂ ਘੱਟੋ ਘੱਟ 4 ਜਾਂ 5 ਦਿਨ। ਉੱਥੇ ਇੱਕ ਉਹ ਹੈ ਅਮੇਰ ਕਿਲ੍ਹਾ, ਸੁਣਿਆ ਨਾ?
ਓਕੇ, ਹਾਂਜੀ ਹਾਂ।
ਉੱਥੇ ਉਦੋਂ ਫਿਲਮ ਦੀ ਸ਼ੂਟਿੰਗ ਹੋ ਰਹੀ ਸੀ, ਆਕਟੋਪੇਸੀ,
ਇੰਗਲਿਸ਼ ਫਿਲਮ ਹਾਲੀਵੁੱਡ ਦੀ।
ਹਾਲੀਵੁੱਡ ਦੀ। ਉਹਦਾ ਰੋਜਰ ਮੂਰ ਜਿਹੜਾ 007 ਵਾਲਾ, ਉਹ ਉੱਥੇ ਕਰ ਰਿਹਾ ਸੀ ਸ਼ੂਟਿੰਗ।
ਰੋਜ਼ਰ।
ਉਹ ਅਸੀਂ ਸ਼ੂਟਿੰਗ ਦੇਖੀ, ਮਤਲਬ ਇੱਦਾਂ ਕਰਕੇ। ਫੇਰ ਨਾ ਮੁੰਡੇ ਕਹਿੰਦੇ ਯਾਰ ਉਹ ਮੇਮਾਂ ਜਿਹੀਆਂ ਫਿਰਦੀਆਂ ਚੰਗੀਆਂ ਜਵਾਨ ਜਿਹੀਆਂ, ਕਹਿੰਦੇ ਵੀ ਉਹਨਾਂ ਨਾਲ ਫੋਟੋ ਖਿਚਾਉਣੀ ਆਪਾਂ ਨੇ।
ਠੀਕ ਹੈ ਜੀ।
ਉਹਨਾਂ ਦੀ ਕਿਸੇ ਦੀ ਜ਼ਰੂਰਤ ਨਾ ਪਵੇ ਕਿ ਉਹਨਾਂ ਨਾਲ ਜਾ ਕੇ ਅੰਗਰੇਜ਼ੀ 'ਚ ਗੱਲ ਕਰ ਸਕੇ। ਅਤੇ ਮੈਂ ਘਰੋਂ ਬੋਰੀ ਲੈ ਕੇ ਜਾਂਦਾ ਹੁੰਦਾ ਸੀ ਜਦੋਂ ਪਹਿਲੇ ਦਿਨ ਸਕੂਲ ਗਏ ਨਾ, ਕੋਈ ਬਿਲਡਿੰਗ ਹੀ ਹੈ ਨਹੀਂ ਸੀ ਜਿੱਥੇ ਅਸੀਂ ਪੜ੍ਹੇ ਨਾ, ਕੋਈ ਬਿਲਡਿੰਗ ਨਹੀਂ, ਕੋਈ ਪਤਾ ਨਹੀਂ ਵੀ ਕਿੱਥੇ ਪੜ੍ਹਨਾ ਹੈ, ਅੱਜ ਉੱਥੇ ਬਹਿ ਜਾਓ ਜੀ, ਅੱਜ ਕੱਲ੍ਹ ਨੂੰ ਉੱਥੇ ਬਹਿ ਜਾਓ। ਉਸ ਸਕੂਲ ਦਾ ਮੈਂ ਪੜ੍ਹਿਆ ਹੋਇਆ। ਮੈਂ ਜਾ ਕੇ ਉਹਨਾਂ ਅੰਗਰੇਜ਼ੀ ਨਾਲ ਗੱਲ ਕੀਤੀ ਅਤੇ ਉਹ ਫਟਾਫਟ, ਤੁਹਾਨੂੰ ਪਤਾ ਖੁੱਲ੍ਹੇ ਦਿਲ ਜਿਹੇ ਹੁੰਦੇ ਨੇ, ਉਹਨਾਂ ਨੂੰ ਕੀ ਲੱਗੇ ਫੋਟੋਆਂ ਫੂਟੋਆਂ ਨਾਲ। ਅਤੇ ਮੈਨੂੰ ਉਹਨਾਂ ਨੇ ਫੋਟੋ ਖਿੱਚਣ 'ਤੇ ਲਾ ਦਿੱਤਾ। ਉਹਦੇ 'ਚ 12 ਸੀਗੀਆਂ, ਉਹ ਕਲਿੱਕ 3 ਜਿਹੜਾ ਹੁੰਦਾ ਕੈਮਰਾ। ਜਦੋਂ 12ਵੀਂ ਰਹਿ ਗਈ ਨਾ, ਮੈਂ ਕਿਹਾ ਯਾਰ ਸਾਲੇ ਇਹ ਤਾਂ ਫੋਟੋ ਖਿਚਾਉਣਗੇ ਕੱਲ੍ਹ ਨੂੰ, ਸਾਡੇ ਟੌਰ ਮਾਰਨਗੇ, ਤੂੰ ਸਾਲਿਆ ਖਿੱਚਣ ਵਾਲਾ ਹੀ ਰਹਿ ਗਿਆ। ਮੈਂ ਕਿਹਾ ਯਾਰ ਇੱਕ ਮੇਰੀ ਵੀ ਖਿੱਚੋ।
ਹਾਂ, ਫੇਰ ਹੀ।
ਬਸ ਇਹ ਸੀਨ ਸੀਗਾ।
ਅੱਛਾ।
ਅਤੇ ਹਾਂਜੀ,
ਇੱਕ ਹੋਰ ਹੋ ਜੇ ਕਿੱਸਾ ਕੋਈ ਤੁਹਾਡਾ ਮਨਪਸੰਦ ਜਾਂ ਸ਼ਰਾਰਤ ਕੋਈ ਯਾਦ ਹੋਵੇ ਬਚਪਨ ਦੀ ਇਦਾਂ ਦੀ।
ਲਓ ਜੀ ਫਿਰ ਇੱਕ ਦੱਸਦਾ ਤੁਹਾਨੂੰ ਦਾਰੂ ਪੀਣ ਵਾਲੀ ਗੱਲ।
ਸੁਣਾ ਦਿਓ।
ਇੱਕ ਦਿਨ ਜੀ ਅਸੀਂ ਪਿੰਡ 'ਚੋਂ ਦੇਸੀ ਸ਼ਰਾਬ ਚੰਗੀ ਪੀ ਗਏ, ਅੰਦਰ ਸਾਲੀ ਉਹ ਹੋਵੇ ਵੀ ਹੁਣ ਕੁਛ ਖਾਣ ਨੂੰ ਵੀ ਮਿਲੇ, ਮੀਟ ਮੂਟ ਮਿਲੇ, ਹਾਂ ਵੀ ਮੀਟ ਮੂਟ ਮਿਲੇ, ਅੰਡਾ ਉਂਡਾ ਮਿਲੇ।
ਜਲਨ ਹੋਏ ਜਦੋਂ।
ਮੈਂ ਕਿਹਾ ਯਾਰ ਭੈਣ ਚੋਦ ਅੰਦਰ ਮਾਂਜਿਆ ਗਿਆ ਦਾਰੂ ਪੀ ਪੀ ਕੇ, ਤੇ ਭੈਣ ਚੋ ਕਰੀਏ ਕੀ। ਇੱਕ ਜੈਲਾ ਜੈਲਾ ਸੀ, ਉਹ ਅੰਮ੍ਰਿਤਸਰ ਵੱਲ ਦਾ, ਉਹਨੂੰ ਨਾ ਕੋਈ ਕਿਸੇ ਦੇ ਆਪਦੇ ਘਰ ਦੀ ਰਾਖੀ ਛੱਡ ਗਿਆ ਸੀ।
ਅੱਛਾ ਜੀ।
ਉਹਨੇ ਕਿਤੇ ਮੁਰਗਾ ਬਣਾ ਕੇ ਨਾ ਤੇ ਕੌਲੇ 'ਚ ਪਾ ਕੇ ਕੁਛ ਉਹਦੇ ਚੌਂਕੇ 'ਚ ਪਿਆ ਹੋਇਆ, ਬਾਕੀ ਅੰਦਰ ਆਪਦਾ ਸੀਸੀ ਕਰੇ ਪਿਆ, ਇੱਕ ਦੋ ਪੈਗ ਜਮਾਏ ਉਹਨੇ। ਅਸੀਂ ਦੋ ਜਣੇ ਸੀ ਜੀ, ਕਹਾਣੀ ਘੜ ਲਈ। ਮੈਂ ਕਿਹਾ ਵੀ ਮੈਂ ਉਹਨੂੰ ਆਵਾਜ਼ ਮਾਰਾਂਗਾ, ਬਾਹਰ ਨੂੰ ਲਿਆਵਾਂਗਾ, ਤੂੰ ਪਿੱਛੋਂ ਮੀਟ ਚੱਕ ਲੈਣਾ। ਉਹ ਲਓ ਜੀ, ਮੈਂ ਕਿਹਾ ਉਹ ਜੈਲਿਆ, ਕਹਿੰਦਾ ਅਗਾਂਹ ਹੀ ਆ ਜਾ। ਮੈਂ ਹੁਣ ਜੇ ਅਗਾਂਹ ਜਾਂਦਾ ਤਾਂ ਫਿਰ ਤੁਹਾਡਾ ਦਾਅ ਨਹੀਂ ਸੀ ਲੱਗਣਾ। ਮੈਂ ਉਹ ਗਲੇ 'ਚ ਹੀ ਖੜ੍ਹ ਗਿਆ। ਉਹ ਮੈਂ ਕਿਹਾ ਉਰੇ ਆ ਯਾਰ, ਬੜੀ ਜ਼ਰੂਰੀ ਕੰਮ ਹੈ। ਮੈਂ ਕਿਹਾ ਯਾਰ ਦਾਰੂ ਕਹਿੰਦੇ ਵੱਲੋਂ ਮਿਲੇਗਾ? ਉਹ ਕਹਿੰਦਾ ਜੀ ਲਛਮਣ ਵੱਲੋਂ ਮਿਲੇਗਾ। ਮੈਂ ਕਿਹੜਾ ਲਛਮਣ ਨੂੰ ਐਂ ਗੱਲਾਂ ਗੁੱਲਾਂ 'ਚ ਲਾਈ ਰੱਖਿਆ। ਓਨੇ ਚਿਰ ਨੂੰ ਜਿਹੜਾ ਚੱਕ ਕੇ ਭੱਜਣ ਲੱਗਾ ਨਾ, ਉਹਨੇ ਉਹ ਕੌਲੇ ਵਾਲਾ ਵੀ ਪਾ ਲਿਆ ਉਹਦੀ ਪਤੀਲੀ ਜਿਹੀ ਦੇ ਵਿੱਚ। ਉਹ ਚੱਲਣ ਲੱਗਾ, ਫਿਰ ਠੁੱਡਾ ਆ ਗਿਆ ਉਹਦੇ ਭਾਵੇਂ ਰਾਹ 'ਚ ਕਿਤੇ ਇੱਟਾ ਉੱਟਾ ਪਿਆ, ਉਹ ਸਾਲਾ ਮੀਟ ਉੱਥੇ ਡੁੱਲ ਗਿਆ। ਨਾ ਤਾਂ ਸਾਡੇ ਕੰਮ ਆਇਆ, ਨਾ ਵਿਚਾਰਾ ਜੈਲਾ ਮਿੱਟੀ ਦਾ ਲਿਬੜਿਆ ਹੋਇਆ ਧੋਂਦਾ ਫਿਰੇ। ਦੂਜੇ ਦਿਨ ਕਹਿੰਦਾ ਯਾਰ, ਮੈਨੂੰ ਕਹਿੰਦਾ ਯਾਰ, ਉਹਨੂੰ ਵਿਚਾਰੇ ਨੂੰ ਅਜੇ ਨਾ ਪਤਾ ਵੀ ਇਹ ਕੀ ਚਾਲ ਹੋਈ ਹੈ ਮੇਰੇ ਨਾਲ। ਕਦੇ ਕਦੇ ਫਲਾਣਾ ਦੇਖਦਾ ਸੀ, ਉਹਨੇ ਚੱਕਿਆ ਹੋਣਾ ਮੀਟ, ਕਦੇ ਕਹਿੰਦਾ ਉਹਨੇ ਚੱਕਿਆ ਹੋਣਾ। ਆਹ ਗੱਲ ਸੀ।
ਅੱਛਾ, ਮੈਨੂੰ ਇਹਦੇ ਗੱਲ ਤੋਂ ਲੱਗਿਆ ਨਾ ਖੇਡੀਏ ਨਾ ਖੇਡਣ ਦਵਾ।
ਨਹੀਂ ਨਹੀਂ, ਉਹ ਖੇਡਣ ਵਾਲੀ ਗੱਲ ਨਹੀਂ, ਐਕਚੁਅਲੀ ਅਸੀਂ ਮਜਬੂਰ ਸੀ ਵੀ ਸਾਲਾ ਕੁਛ ਅੰਦਰ ਜਾਵੇ ਯਾਰ। ਜਿਵੇਂ ਹੁਣ ਸ਼ਰਾਬੀ ਬੰਦਾ, ਉਹਨੂੰ ਖਾਣ ਨੂੰ ਕੱਖ ਨਾ ਮਿਲੇ, ਨਿਰੀ ਸ਼ਰਾਬ ਮਿਲੀ ਜਾਵੇ, ਉਹ ਤਾਂ ਮਰ ਜਾਊਗਾ। ਅਸੀਂ ਆਪਦਾ ਸਵਾਦ ਭਾਲਦੇ ਸੀ ਜੀਭ ਦਾ।
ਹੂੰ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਬਾਕੀ ਫਿਰ ਕਦੇ ਮਿਲਾਂਗੇ, ਤੁਸੀਂ ਮੇਰਾ ਆਪਦਾ ਨੰਬਰ ਦਿਓ।
ਹਾਂਜੀ, ਪੱਕਾ। ਇੱਕ ਮਿੰਟ ਆ ਮੈਂ ਕਰਦਾ, ਫਿਰ ਮੈਂ ਤੁਹਾਨੂੰ ਨੰਬਰ ਵਾਸਤੇ ਦੇਖ ਲਓ, ਇੰਨਾ ਫੇਮਸ ਆ ਬਾਬੇ ਉਹ ਸਾਡਾ ਸ਼ੋਅ। ਸੋ ਆਓ ਜੀ, ਹੋਰ ਗੱਲਾਂ ਬਾਤਾਂ ਕਰਾਂਗੇ ਆਪਾਂ ਅੱਗੇ ਮੰਡੀਰ ਦੇ ਨਾਲ। ਆਓ ਚੱਲਦੇ ਆ ਫਿਰ। ਜਦੋਂ ਮੈਂ ਨਾ ਇੱਥੋਂ ਲੰਘਿਆ ਯਾਰ, ਇਹ ਇੱਕ ਬਾਈ ਨਾ ਬੜੀ ਖੂਬਸੂਰਤ ਆਵਾਜ਼ ਦੇ ਵਿੱਚ ਗਾ ਰਿਹਾ ਸੀਗਾ ਤੇ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਇਹਨਾਂ ਦੇ ਨਾਲ ਗੱਲ ਕੀਤੀ। ਇਹਨਾਂ ਨੇ ਨਾ dharampreet ਜੀ ਆਵਾਜ਼ ਦੇ ਵਿੱਚ ਗਾਇਆ ਸੀਗਾ, dharampreet ਜੀ। ਤੇ ਆਓ ਪਹਿਲਾਂ ਆਪਾਂ ਇਹਨਾਂ ਦਾ ਨਾਮ ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੁਖ ਸਿੰਘ ਵੀਰੇ।
ਅੱਛਾ, ਗੁਰਮੁਖ ਸਿੰਘ।
ਹਾਂਜੀ।
ਮੈਂ ਤੇ ਕਿਸੇ ਨੂੰ ਤੁਹਾਡੇ ਯਾਰ ਬੇਲੀ ਨੂੰ ਐਦਾਂ ਵੀ ਸੁਣਿਆ ਸੀ, ਕਹਿੰਦਾ ਮਿੱਠਾ।
ਹਾਂ ਹਾਂਜੀ, ਉਹ ਪਿਆਰ ਨਾਲ ਕਹਿੰਦੇ ਆ ਮਿੱਠਾ।
ਮਿੱਠੇ ਹੋ? ਕਿੰਨੇ ਕੁ ਮਿੱਠੇ ਹੋ ਤੁਸੀਂ?
ਜਿੰਨਾ ਕੁ ਤੁਹਾਨੂੰ ਦਿਖਦਾ ਹੀ ਓਨਾ ਹੀ ਮਿੱਠਾ।
ਅੱਛਾ, ਤੁਸੀਂ ਨਾ ਗਾਣਾ ਗਾਈ ਜਾਂਦੇ ਸੀਗੇ dharampreet ਜੀ ਜਾਂ ਹੋਰਾਂ ਦਾ ਆਵਾਜ਼ ਦੇ ਵਿੱਚ, ਤੇ ਪਹਿਲਾਂ ਗਾਣਾ ਤੁਹਾਡੇ ਮੂੰਹ ਤੋਂ।
ਹਾਂਜੀ ਹਾਂਜੀ। ਗੱਲਾਂ ਤੋਂ ਸ਼ੱਕ ਮੈਨੂੰ ਪੈ ਗਿਆ, ਤੇਰੇ ਦਿਲ ਵਿੱਚ ਮੋਹ ਨਾ ਰਹਿ ਗਿਆ। ਗੱਲਾਂ ਤੋਂ ਸ਼ੱਕ ਮੈਨੂੰ ਪੈ ਗਿਆ, ਤੇਰੇ ਦਿਲ ਵਿੱਚ ਮੋਹ ਨਾ ਰਹਿ ਗਿਆ। ਜਾਂ ਜਿੱਥੇ ਮਰਜ਼ੀ ਲਾ ਲੈਣੀ ਜੇ ਤੇਥੋਂ ਨਹੀਂ ਨਿਭਦੀ, ਤੂੰ ਬਹਿ ਕੇ ਗੱਲ ਮੁਕਾ ਲੈਣੀ ਜੇ ਤੇਥੋਂ ਨਹੀਂ ਨਿਭਦੀ। ਹਾਏ ਬਹਿ ਕੇ ਗੱਲ ਮੁਕਾ ਲੈ ਜੇ ਤੇਥੋਂ ਨਹੀਂ ਨਿਭਦੀ।
ਬਾ ਕਮਾਲ ਆਵਾਜ਼ ਆ ਬਾਈ ਤੁਹਾਡੀ, ਬਹੁਤ ਸੋਹਣੀ ਆਵਾਜ਼ ਆ। ਅੱਛਾ, ਗਾਉਂਦੇ ਕਿੱਥਾਂ ਸਿੱਖਿਆ ਹੋਇਆ ਤੁਸੀਂ ਗਾਉਣਾ?
ਨਾ ਭਾਜੀ, ਇਹ ਆਪਣਾ ਬਚਪਨ ਤੋਂ ਹੀ ਗਾਨਾ ਮੈਂ। ਹਾਂਜੀ, ਕੁਦਰਤ ਵੱਲੋਂ, ਹਾਂ, ਸਕੂਲ ਟਾਈਮ ਤੋਂ ਹੀ ਗਾ ਰਿਹਾ ਮੈਂ।
ਅੱਛਾ, ਕੁਦਰਤ ਦੇ ਵੱਲੋਂ ਮਿਲਿਆ ਹੋਇਆ ਤੋਹਫ਼ਾ ਹੈ ਇਹ। ਅੱਛਾ, ਕੁਝ ਹੋਰ ਲਾਈਨਾਂ ਹੋ ਜਾਣ, ਕੋਈ ਯਾਰਾਂ ਦੋਸਤਾਂ ਦੇ ਉੱਤੇ ਕੋਈ ਗਾਣਾ।
ਹਾਂਜੀ। ਨਾ, ਆਪਣੇ ਕੋਲੋਂ ਸੁਣਾ ਦਈਏ ਕੋਈ।
ਹਾਂਜੀ।
ਉਹ ਹੰਝੂ ਰਹਿ ਗਏ ਰੁੱਸ ਗਏ ਹਾਸੇ, ਅਸੀਂ ਜਾਈਏ ਕਿਹੜੇ ਪਾਸੇ ਕਿਹੜੇ ਪਾਸੇ। ਉਹ ਯਾਦ ਰਵੇ ਆਬਾਦ ਰਵੇ, ਸਾਨੂੰ ਜਾਣੇ ਨਾ ਯਾ ਜਾਣੇ। ਉਹ ਜਿਹਦਾ ਦਿਲ ਟੁੱਟ ਜਾਏ, ਜਿਹਦੀ ਗੱਲ ਮੁੱਕ ਜਾਏ, ਜਿਹਨੂੰ ਚੋਟ ਲੱਗੇ ਉਹ ਜਾਣੇ। ਉਹ ਜਿਹਦਾ ਦਿਲ ਟੁੱਟ ਜਾਏ, ਜਿਹਦੀ ਗੱਲ ਮੁੱਕ ਜਾਏ, ਜਿਹਨੂੰ ਚੋਟ ਲੱਗੇ ਉਹ ਜਾਣੇ।
ਅੱਛਾ, ਕੁਛ ਆਪਦੇ ਵੱਲੋਂ ਵੀ ਤੁਸੀਂ ਲਿਖਦੇ ਹੁੰਦੇ ਹੋ ਜੀ?
ਆਪਦੇ ਵੱਲੋਂ ਲਿਖਦੇ ਆ, ਪਰ ਭਾਜੀ ਉਹ ਪ੍ਰੈਕਟਿਸ ਘੱਟ ਆਪਣੀ।
ਅੱਛਾ, ਕੋਈ ਤੁਹਾਡਾ ਕੁਛ ਆਪ ਦੇ ਵੱਲੋਂ ਲਿਖਿਆ ਹੋਇਆ ਕੋਈ ਗੀਤ ਜੋ ਤੁਸੀਂ ਸੁਣਾਉਣਾ ਚਾਹੁੰਦੇ ਹੋ?
ਆਪਣੇ ਵੱਲੋਂ ਮੈਂ ਇਸ਼ਕਾਂ ਦੇ ਲੇਖੇ ਜਿੰਨੇ ਵੀ ਆਏ ਉਹਨਾਂ ਨੂੰ ਕੱਢ ਕੇ ਮੈਂ ਇੱਕ ਆਪਣਾ ਬਣਾਇਆ ਸੀ।
ਸੁਣਾਓ ਜੀ, ਸੁਣਾਓ।
ਇਸ਼ਕਾਂ ਦੇ ਲੇਖੇ ਲਾਤੀ ਜ਼ਿੰਦਗੀ ਮੈਂ ਸਾਰੀ ਜੀ, ਕੱਚਾ ਸੀ ਵਾਦਾ ਉਹਦਾ, ਕੱਚੀ ਉਹਦੀ ਯਾਰੀ ਜੀ। ਮੌਤ ਤੱਕ ਆ ਗਿਆ ਮੈਂ, ਐਸੀ ਉਹਦੀ ਯਾਰੀ ਸੀ। ਹੋਇਆ ਸੀ ਪਿਆਰ ਜੀ ਮੈਨੂੰ ਪਹਿਲੀ ਹੀ ਵਾਰੀ ਜੀ। ਕਮਲੀ ਨੇ ਧੋਖਾ ਦਿੱਤਾ, ਸਬਰਾਂ ਦਾ ਘੁੱਟ ਮੈਂ ਪੀਤਾ। ਮਾਂ ਨੇ ਮੈਨੂੰ ਦੁੱਧ ਪਿਲਾਇਆ, ਤੇਰੇ ਹੱਥੋਂ ਜ਼ਹਿਰ ਸੀ ਪੀਤਾ। ਕਦਰਾਂ ਤਾਂ ਪਾ ਕੇ ਜਾਂਦੀ ਬਿੱਲੋ ਤੂੰ ਜਾਂਦੀ ਜਾਂਦੀ, ਤੈਨੂੰ ਤਾਂ ਭੁੱਲ ਗਿਆ ਮੈਂ, ਯਾਦ ਤੇਰੀ ਰੋਜ਼ ਰਵਾਉਂਦੀ। ਹੋ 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 ਹੋ, ਮਾਪੇ ਮੇਰੇ ਮੇਥੋਂ ਭੁੱਲ ਗਏ, ਕੱਖਾਂ ਵਿੱਚ ਆ ਕੇ ਰੁਲ ਗਏ। ਇਸ਼ਕੇ ਵਿੱਚ ਪੈਰ ਮੈਂ ਧਰਿਆ, ਤੇਰੇ ਨਾਲ ਪਿਆਰ ਸੀ ਕਰਿਆ। ਭੁੱਲ ਗਈ ਏ ਤੂੰ ਵੀ ਅੜੀਏ, ਜਿਹੜਾ ਤੂੰ ਵਾਅਦਾ ਕਰਿਆ। ਤੈਨੂੰ ਨਾ ਛੱਡੂੰਗੀ ਮੈਂ, ਦਿਲ ਚੋਂ ਨਾ ਕੱਢੂੰਗੀ ਮੈਂ। ਝੂਠੇ ਸੀ ਬੋਲ ਹਾਏ ਤੇਰੇ, ਹੋਸ਼ ਹਾਏ ਉੜ ਗਏ ਮੇਰੇ। ਗੂਰੀ ਤੈਨੂੰ ਯਾਦ ਨਹੀਂ ਆਉਂਦਾ, ਤੇਰੀ ਯਾਦ ਚ ਗਾਉਂਦਾ, ਤੇਰੀ ਹੀ ਯਾਦ ਚ ਗਾਉਂਦਾ, ਤੇਰੀ ਹੀ ਯਾਦ ਚ ਗਾਉਂਦਾ, ਹੋ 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 ਹੋ।
ਬਾ ਕਮਾਲ ਆਵਾਜ਼ ਬਾਈ, ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਛਾ, ਜਾਂਦੇ ਜਾਂਦੇ Out Route Gedi ਸਾਡਾ ਸ਼ੋਅ ਆਈ, ਇੱਕ ਵਾਰ ਤੁਸੀਂ ਅਨਾਉਂਸ ਕਰ ਦਿਓ ਵੀ ਜ਼ਰੂਰ ਦੇਖੋ ਸਾਡਾ ਸ਼ੋਅ।
ਹਾਂਜੀ ਭਾਜੀ, ਆਪਣਾ ਫਰੈਂਡ ਹੈ ਜੀ ਇਹ ਬਿੱਲਾ ਅਜੇ, ਇਹਨਾਂ ਦਾ ਸ਼ੋਅ ਜ਼ਰੂਰ ਦੇਖਿਓ, out to Gedi.
Thank you, thank you. So ਦੇਖਿਆ ਦੋਸਤੋ, ਇਦਾਂ ਦੇ ਟੈਲੈਂਟ ਜਿਹੜੇ ਸੜਕਾਂ ਦੇ ਉੱਤੇ ਹੁੰਦੇ ਨੇ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਕਿਉਂ ਨਾ ਉਹਨਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਜਾਵੇ। ਤੇ ਜੇ ਤੁਹਾਡੇ 'ਚ ਵੀ ਕੋਈ ਇਦਾਂ ਦਾ ਟੈਲੈਂਟ ਹੈਗਾ ਤੇ ਤੁਸੀਂ ਸਾਡੇ ਨਾਲ ਪੋਡਕਾਸਟ ਕਰਨਾ ਚਾਹੁੰਦੇ ਹੋ ਤਾਂ ਜਰੂਰ ਸਾਡੀ ਟੀਮ ਦੇ ਨਾਲ ਗੱਲ ਕਰੋ D5 channel ਦੀ, ਤੇ ਜਰੂਰ ਸਾਡਾ ਸ਼ੋਅ ਦੇਖਦੇ ਰਹੋ Out Route Gedi. Cameraman Shankar ਦੇ ਨਾਲ ਮੈਂ ਅਜੇ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਕ ਹੈ।